ਅੱਜ ਸਰਬ ਨੌਜਵਾਨ ਸਭਾ ਫਗਵਾੜਾ ਦੇ ਸੈਂਟਰ ਦੇ ਵਿੱਚ ਸੋਸਮਾ ਵੱਲੋਂ ਡੀ ਕੇ ਵਰਮਾ ਜੀ ਤੇ ਪ੍ਰਮੋਦ ਸੋਤੀ ਜੀ, ਜਿਹੜੇ ਰਿਟਾਇਰਡ ਚੀਫ ਨੇ, ਉਹ ਅੱਜ ਨਿਰੀਖਣ ਕਰਨ ਦੇ ਲਈ ਅੱਜ ਇਸ ਸਭਾ ਵਿੱਚ ਆਏ ਸੀ। ਜਿਹੜੇ ਸਾਡੇ ਚਾਰ ਕੋਰਸ ਚੱਲਦੇ ਆ, ਬੱਚਿਆਂ ਦੇ ਨਾਲ ਉਹਨਾਂ ਨੇ ਮੀਟਿੰਗ ਕੀਤੀ ਔਰ ਉਹਨਾਂ ਦੇ ਕੋਲੋਂ ਸਵਾਲ ਜਵਾਬ ਪੁੱਛੇ ਔਰ ਬਹੁਤ ਹੀ ਵਧੀਆ ਤਰੀਕੇ ਨਾਲ ਬੱਚਿਆਂ ਨੇ ਉਹਨਾਂ ਦਾ ਸਾਥ ਦਿੱਤਾ ਔਰ ਉਹਨਾਂ ਦੀਆਂ ਜਿਹੜੇ ਸਵਾਲ ਸੀ, ਉਹਨਾਂ ਦਾ ਜਵਾਬ ਦਿੱਤਾ ਔਰ ਬਹੁਤ ਵਧੀਆ ਲੱਗਿਆ ਕਿ ਸਮੇਂ-ਸਮੇਂ ਅਨੁਸਾਰ ਸੋਸਮਾ ਜਿਹੜਾ ਵਾ ਅਪਡੇਟ ਲੈਂਦਾ ਰਹਿੰਦਾ ਸਰਬ ਨੌਜਵਾਨ ਸਭਾ ਕੋਲੋਂ ਔਰ ਸਰਬ ਨੌਜਵਾਨ ਸਭਾ ਤਨ ਮਨ ਦੇ ਨਾਲ ਲਗਾਤਾਰ ਆਪਣੇ ਮਿਸ਼ਨ ਤੇ ਲੱਗਾ ਵਾ। ਔਰ ਸਭ ਨੂੰ ਬੇਨਤੀ ਹੈ ਕਿ ਆਓ ਆਪਾਂ ਇਸੇ ਤਰ੍ਹਾਂ, ਜਿਸ ਤਰ੍ਹਾਂ ਅੱਜ ਬਹੁਤ ਵਧੀਆ ਸਰਵੇ ਕੀਤਾ ਉਹਨਾਂ ਨੇ, ਔਰ ਇਹਨਾਂ ਦੇ ਨਾਲ ਚੱਲ ਕੇ ਇਸ ਸਭਾ ਨੂੰ ਅੱਗੇ ਵਧਾਈਏ ਔਰ ਸੋਸਮਾ ਜਿਹੜਾ ਵਾ, ਸੋਸਮਾ ਦੀ ਸੰਸਥਾ ਵਾ, ਉਹਦੇ ਨਕਸ਼ੇ ਕਦਮ ਤੇ ਚੱਲਦਿਆਂ ਹੋਇਆਂ ਆਪਾਂ ਸਮਾਜ ਨੂੰ ਇੱਕ ਵੱਡੀ ਦੇਣ ਹੋਰ ਦੇ ਸਕੀਏ। ਔਰ ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਵਾ, ਬਹੁਤ ਬਹੁਤ ਧੰਨਵਾਦ ਆ, ਜਿਹੜੇ ਐਡੇ ਸੀਨੀਅਰ ਆਗੂ ਸਾਡੇ ਵਿਚਕਾਰ ਆਏ ਔਰ ਉਹਨਾਂ ਨੇ ਆ ਕੇ ਬੱਚਿਆਂ ਦੇ ਨਾਲ ਤਾਲਮੇਲ ਬਣਾ ਕੇ ਬਹੁਤ ਹੀ ਵਧੀਆ ਨਿਰੀਖਣ ਕੀਤਾ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।